ਮਾਇਆ ਇਵੇਂ ਹੈ ਕਿ ਜਿਵੇਂ ਸੱਪ ਦੁੱਧ ਪੀ ਕੇ ਵੀ ਜ਼ਹਿਰ ਹੀ ਉਗਲਦਾ, ਇਵੇਂ ਮਾਇਆ ਦਾ ਸੁਭਾਅ ਹੈ। ਇਹਨੂੰ ਜਿੰਨਾ ਅਸੀਂ ਪੂਜਾਂਗੇ, ਇਹਦੇ ਪਿੱਛੇ ਜਿੰਨੇ ਭੱਜਾਂਗੇ, ਓਨੇ ਇੰਨੇ ਡੰਕ ਸਾਨੂੰ ਮਾਰਨੇ ਨੇ। ਪਰ ਇਹ ਕੋਈ ਵਿਚਾਰ ਵਿਰਲਾ ਗੁਰਮੁਖ, ਕੋਈ ਜਿਗਿਆਸੂ ਸਮਝਦਾ, ਜਿਹਨੂੰ ਸਤਿਗੁਰੂ ਜੀ ਦੀ ਬਾਣੀ ਵੀ ਕਹਿੰਦੀ ਹੈ ਬਈ ਮਾਇਆ ਹੋਈ ਨਾਗਣੀ ਜਗਤ ਰਹੀ ਲਪਟਾਏ, ਇਸਕੀ ਸੇਵਾ ਜੋ ਕਰੇ ਫਿਰ ਤਿਸ ਹੀ ਕੋ ਖਾਏ। ਇਹ ਉਹਨੂੰ ਨਿਗਲ ਲੈਂਦੀ ਹੈ ਜਿਹੜੀ ਇਹਦੀ ਸੇਵਾ ਵਿੱਚ ਹੁੰਦਾ ਹੈ। ਸਿੱਧੀ ਗੱਲ, ਕੋਈ ਇਹਨੂੰ ਦੁੱਧ ਵੀ ਪਿਲਾਏ ਨਾ ਸੱਪ ਨੂੰ, ਉਹਨੇ ਆਪਣਾ ਸੁਭਾਅ ਨਹੀਂ ਬਦਲਣਾ। ਸੱਪ ਪੀਤੇ ਹੋਏ ਦੁੱਧ ਨੇ ਜ਼ਹਿਰ ਹੀ ਉਗਲਣਾ ਹੈ, ਅੰਮ੍ਰਿਤ ਨਹੀਂ ਉਗਲਣਾ। ਇਹ ਮਾਇਆ ਦਾ ਸੁਭਾਅ ਹੈ। ਮਾਇਆ ਧਾਰੀ ਅਤ ਅੰਨਾ ਬੋਲਾ, ਸ਼ਬਦ ਨਾ ਸੁਣੀ ਬਹੁ ਰੋਲ ਕਚੋਲਾ। ਬੜੇ ਸਾਰੇ ਸ਼ਬਦ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ। ਮਾਇਆ ਮਮਤਾ ਮੋਹਣੀ ਜਿਨ ਵਿਣ ਦੰਤਾਂ ਜਗ ਖਾਇਆ। ਸੱਪ ਦੇ ਵੀ ਦੰਦ ਨਹੀਂ ਹੁੰਦੇ, ਨਿਗਲਦੀ ਹੈ ਸੱਪਣੀ, ਸੱਪ ਨਿਗਲਦਾ। ਇਹ ਵਿਣ ਦੰਤਾ ਜਗ ਖਾਇਆ। ਇਹ ਹੈ ਮਨਮੁਖ ਖਾਧੇ ਗੁਰਮੁਖ ਉਬਰੇ, ਜਿਨੀ ਸੱਚ ਨਾਮ ਚਿਤ ਲਾਇਆ। ਬਿਨ ਨਾਵੈ ਜਗ ਕਿਮ ਕਮਲਾ ਫਿਰੇ, ਗੁਰਮੁਖ ਨਦਰੀ ਆਇਆ। ਧੰਦਾ ਕਰਤਿਆਂ ਨਿਹਫਲ ਜਨਮ ਗਵਾਇਆ, ਸੁਖ ਦਾਤਾ ਮਨ ਨਾ ਵਸਾਇਆ। ਇਹ ਮਾਇਆ ਕੀ ਹੈ ਜੀ? ਇਹ ਮਾਇਆ ਜਿਤ ਹਰ ਵੀਸਰੈ, ਮੋਹ ਉਪਜੈ ਭਾਉ ਦੂਜਾ ਲਾਇਆ। ਇਹ ਸਭ ਕੁਝ ਮਾਇਆ। ਜਿਸ ਪਲ ਵਾਹਿਗੁਰੂ ਵਿਸਰ ਜਾਏ, ਉਸ ਪਲ ਮਾਇਆ ਸਿਰ ਤੇ ਚੜ੍ਹ ਜਾਂਦੀ ਹੈ। ਜਿਹਨੇ ਵਾਹਿਗੁਰੂ ਨੂੰ ਭੁਲਾਤਾ, ਉਹ ਮਾਇਆ।